ਸਤਿਨਾਮ ਸ੍ਰੀ ਵਾਹਿਗੁਰੂ। ਮਹਾਰਾਜ ਦਾ ਪ੍ਰਕਾਸ਼ ਹੈ ਤੇ ਥੱਲੇ ਹੈਗਾ ਸਕੂਲ। ਇੱਧਰ ਨਿਸ਼ਾਨ ਸਾਹਿਬ। ਵਾਹਿਗੁਰੂ, ਵਾਹਿਗੁਰੂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤਰੀਕ ਹੈਗੀ ਹੈ 7 ਨਵੰਬਰ 2025 ਤੇ ਵਾਰ ਹੈਗਾ ਸ਼ੁੱਕਰਵਾਰ ਤੇ ਟਾਈਮ ਹੋ ਗਿਆ ਵਾ 6 ਵੱਜ ਕੇ 10 ਮਿੰਟ ਤੇ ਸਾਡੀ ਯਾਤਰਾ ਦਾ ਦਿਨ ਹੈਗਾ ਜੀ 12ਵਾਂ। ਤੇ ਇਸ ਟਾਈਮ ਅਸੀਂ ਖੜ੍ਹੇ ਹਾਂ ਗੁਰਦੁਆਰਾ ਸਾਹਿਬ ਤੇਜਪੁਰ ਦੇ ਅਸਾਮ ਤੇ ਸਮਾਨ ਅਸੀਂ ਬੰਨ੍ਹ ਲਿਆ ਸਾਰਾ, ਸਾਈਕਲ ਸਾਡੇ ਤਿਆਰ ਨੇ, ਅਸੀਂ ਵੀ ਤਿਆਰ ਬਰ ਤਿਆਰ ਹਾਂ। ਔਰ ਸਾਡਾ ਰਾਤ ਦਾ ਜਿਹੜਾ ਸਟੇ ਸੀ, ਉੱਥੇ ਗੁਰਦੁਆਰਾ ਸਾਹਿਬ ਸੀਗਾ ਤੇ ਸਾਡੀ ਹੁਣ ਚੱਲਣ ਦੀ ਤਿਆਰੀ ਹੈ। ਤੇ ਅੱਜ ਦਾ ਜਿਹੜਾ ਸਫ਼ਰ ਸਾਡਾ ਹੈਗਾ ਵਾ ਤਕਰੀਬਨ 150 ਕਿਲੋਮੀਟਰ ਹੈ ਤੇ ਅੱਜ ਅਸੀਂ ਪਹੁੰਚਣਾ ਹੈ ਤਾਮਲਪੁਰ, ਤੇਜਪੁਰ ਤੋਂ ਚੱਲ ਕੇ। ਜੁੜੇ ਰਹੋ ਸਫ਼ਰ ਦੇ ਨਾਲ। ਚਲੋ ਫਿਰ ਕਰਦੇ ਸਫ਼ਰ ਸ਼ੁਰੂ। ਟਾਈਮ ਹੋ ਗਿਆ ਜੀ 6:30 ਦਾ ਤੇ ਰਾਈਡ ਕਰਤੀ ਸ਼ੁਰੂ ਤੇ ਕ੍ਰਾਸ ਕਰ ਰਹੇ ਹਾਂ ਤੇਜਪੁਰ। ਤੇ ਇੱਧਰ ਧੁੱਪ ਚੜ੍ਹ ਗਈ ਹੈ ਪੂਰੀ, ਦਿਨ ਲੱਗ ਗਿਆ ਤੇ ਸੋਹਣੇ ਸੋਹਣੇ ਘਰ ਆ ਰਹੇ ਸਵੇਰੇ ਸਵੇਰੇ, ਮਾਹੌਲ ਬਹੁਤ ਸ਼ਾਨਦਾਰ, ਇੱਕਦਮ ਸਾਰੇ ਪਾਸੇ ਚੁੱਪ ਚੈਂ। ਤੇ ਅੱਜ ਦਾ ਟਾਰਗੇਟ ਹੈਗਾ 150 ਕਿਲੋਮੀਟਰ ਪਹੁੰਚਣਾ ਤਾਮਿਲਪੁਰ। ਪਤਾ ਨਹੀਂ ਤਾਮਿਲਪੁਰ ਕਿ ਕਿਹੜਾ ਵਾ, ਦੱਸਾਂਗੇ ਵੇਖ ਕੇ ਰੂਟ। ਡਾਕਟਰ, ਕਿਹੜਾ ਹੈ? ਤਾਮਿਲਪੁਰ ਹੀ ਹੈ ਬਾਈ, ਤਾਮਿਲਪੁਰ ਹੀ ਹੈ। ਰਾਤ ਬਹੁਤ ਆਨੰਦ ਸੀਗਾ, ਬਾਬਾ ਜੀ ਦਾ ਕੰਮ ਵਧੀਆ ਸੀ ਇੱਥੇ। ਹਾਂ, ਬਾਬਾ ਜੀ ਬਹੁਤ ਨਰਮ ਸੀ ਬੰਦੇ, ਬਹੁਤ ਖੁਸ਼ ਦਿਲ ਇਨਸਾਨ। ਬਾਬਾ ਜੀ ਨੇ ਸੇਵਾ ਹੀ ਬਹੁਤ ਕੀਤੀ ਸਾਡੀ। ਮਹਾਰਾਜ ਚੜ੍ਹਦੀ ਕਲਾ ਬਖਸ਼ਣ। ਇੱਕ ਤਾਂ ਜੰਪ ਲੈ ਗਏ, ਤੇ ਰੱਬ ਲਾ ਜੇ, ਜੰਪ ਬੜੇ ਹੈਗੇ ਆ। ਔਰ ਸੁਹਾਨਾ ਸਫ਼ਰ ਚੱਲ ਰਿਹਾ ਹੈ ਡਾਢੇ ਰੰਗਾਂ ਦੇ ਨਾਲ। ਕਿਉਂ, ਕਰ ਗੱਲ।
ਐਂ ਲੱਗਦਾ ਜਿਵੇਂ ਪਹਾੜਾਂ 'ਤੇ ਕੰਮ ਚੱਲ ਰਿਹਾ ਹੋਵੇ। ਤੇ ਸ਼ਾਨਦਾਰ ਸੀਨ ਚੱਲ ਰਿਹਾ, ਦੋਵੇਂ ਪਾਸੇ ਰੁੱਖ, ਇੱਧਰ ਰੁੱਖ ਤੇ ਇੱਧਰ ਵੀ ਰੁੱਖ, ਕੇਲੇ, ਖਜੂਰਾਂ, ਖਜੂਰਾਂ ਨਹੀਂ ਸੱਚੇ, ਤਾੜ, ਨਾਰੀਅਲ ਤੇ ਬਾਂਸ। ਬਹੁਤ ਸੋਹਣਾ ਗੱਲਬਾਤ। ਓਹੋ, ਇੱਧਰ ਝੀਲ ਆ ਗਈ, ਛੋਟੀ ਜਿਹੀ ਝੀਲ ਆ ਗਈ, ਛੋਟੀ ਜਿਹੀ। ਬਹੁਤ ਸੋਹਣੇ ਸੀਨ ਚੱਲਦੇ ਪਏ ਆ, ਵਾਹ ਜੀ ਵਾਹ। ਵਾਕਿਆ ਲੱਗਦਾ ਸਵੇਰ ਹੋ ਗਈ ਆ। ਇੱਕ ਤਾਂ ਸਵੇਰੇ ਸਵੇਰੇ ਤੇ ਇੱਕ ਸ਼ਾਮਾਂ ਨੂੰ ਲਾਈਟ ਬਹੁਤ ਵਧੀਆ ਹੁੰਦੀ ਹੈ ਕੁਦਰਤ ਦੀ, ਔਰ ਸੀਨ ਬਹੁਤ ਸੋਹਣੇ ਕੈਪਚਰ ਹੁੰਦੇ ਆ। ਸ਼ਹਿਰ ਚੋਂ ਨਿਕਲ ਕੇ ਚੜ੍ਹ ਗਏ ਹਾਈਵੇ ਤੇ, ਤੇ ਟਾਈਮ ਹੋ ਗਿਆ ਤਕਰੀਬਨ 7 ਦਾ, ਤੇ ਕਿਲੋਮੀਟਰ ਆਪਾਂ ਕਰ ਲਿਆ ਨੀਅਰ ਅਬਾਊਟ 8-9। ਤੇ ਇੰਨੇ 'ਚ ਖੋਹ ਪੈਣ ਲੱਗ ਪਈ ਹੁਣ, ਤੇ ਝਾਤੀਆਂ ਲੱਗ ਪਏ ਮਾਰਨ ਹੁਣ ਦੁਕਾਨਾਂ ਤੇ ਵੀ ਕਿੱਥੇ ਮਾਲ ਮਿਲ ਸਕਦਾ ਵਧੀਆ ਚਾਹ ਪਾਣੀ ਵਾਲਾ। ਤੇ ਦੇਖਦੇ ਆਂ ਫਿਰ, ਤੇ ਲਾਉਣੇ ਆ ਬ੍ਰੇਕ। ਟਾਈਮ ਹੋ ਗਿਆ 7 ਵੱਜ ਕੇ 11 ਮਿੰਟ ਤੇ ਕਿਲੋਮੀਟਰ ਵੀ ਕਰ ਲਿਆ ਆਪਾਂ 11। ਤੇ ਆ ਗਿਆ ਰਾਜੂ ਦਾ ਢਾਬਾ। ਤੇ ਢਾਬਾ ਵੇਖਦੇ ਸਾਰ ਹੀ ਸਾਈਕਲ ਨਾਲ ਦੀ ਨਾਲ ਆਪੇ ਹੀ ਮੁੜ ਕੇ ਸੱਜੇ ਹੱਥ ਨੂੰ, ਆਪਾਂ ਖੇਚਲ ਨਹੀਂ ਕੀਤੀ। ਦੇ ਕੇ ਆਰਡਰ ਤੇ ਚੋਬਰ ਕਰ ਰਹੇ ਨੇ ਵੇਟ ਚਾਹ ਦੀ। ਤੇ ਤੇਜਪੁਰ ਥੋੜ੍ਹਾ ਨੈਟਵਰਕ ਘੱਟ ਸੀਗਾ, ਇੱਥੇ ਨੈਟਵਰਕ ਆਇਆ ਵਾ ਤੇ ਦੂਹੋ ਦੂਹ ਲੱਗੇ ਪਏ ਨੇ। ਚਾਹ ਪੀ ਕੇ ਚੱਲ ਪਏ ਆ ਤੇ ਕਿਲੋਮੀਟਰ ਆਪਾਂ ਕਰ ਲਿਆ ਵਾ 14। ਤੇ ਬਹੁਤ ਖੂਬਸੂਰਤ ਨਜ਼ਾਰਾ, ਪਰ ਯਾਰ ਜਿਹੜੇ ਜੰਪ ਨੇ ਨਾ, ਇਹ ਬਹੁਤ ਖਰਾਬ ਕਰਦੇ ਆ। ਜੰਪ ਤਾਂ ਸਪੀਡ ਹੀ ਬਣ ਦਿੰਦੇ, ਉਦੋਂ ਹੀ ਆ ਜਾਂਦੇ, ਪੰਜ ਸੱਤ ਇਕੱਠੇ ਆਉਂਦੇ ਨਾਲੇ। ਹੁਣ ਇੱਧਰ ਦਿਲਕਸ਼ ਨਜ਼ਾਰਾ ਕੁਦਰਤ ਦਾ। ਰੋਡ ਜਾ ਰਹੀ ਹੈ ਸਿੱਧੀ, ਬਿਲਕੁਲ ਪਲੇਨ ਪੱਧਰ ਰੋਡ ਹੈ। ਰੋਡ ਵਧੀਆ ਵਾ, ਬਸ ਜੰਪ ਮਾੜੇ ਆ। ਇੱਧਰ ਨਾ ਅਕਸਰ ਹੀ ਜਿਹੜੇ ਪਿੰਡਾਂ ਦੇ ਜਿਹੜੇ ਗੇਟ ਨੇ, ਐਵੇਂ ਬਣਾਏ ਹੋਏ ਸੋਹਣੇ ਸੋਹਣੇ ਗੇਟ। ਤੇ ਆਹ ਜਿਹੜੀ ਬਣੇ ਹੋਏ ਸ਼ੈੱਡ ਛੋਟੇ ਛੋਟੇ, ਇਹ ਹੈਗੀ ਆ ਮਾਰਕੀਟ, ਜਿਵੇਂ ਮੰਡੀ ਟਾਈਪ ਨਹੀਂ ਹੁੰਦੀ ਛੋਟੀ ਮਾਰਕੀਟ, ਉਵੇਂ ਆ। ਔਰ ਇੱਥੇ ਸਬਜ਼ੀ ਸੁਬਜੀ, ਮੀਟ ਮੱਛੀ ਜਾਂ ਕੋਈ ਹੋਰ ਚੀਜ਼ਾਂ ਇੱਥੇ ਮਿਲਦੀਆਂ ਨੇ। ਬਹੁਤ ਮਤਲਬ ਕਿ ਇੱਥੇ ਸਿਸਟਮ ਐਂ ਹੀ ਚੱਲਦਾ ਵਾ ਅਸਾਮ ਦੇ ਵਿੱਚ, ਬੰਗਾਲ ਦੇ ਵਿੱਚ ਐਵੇਂ ਬਣੇ ਹੋਏ ਆ ਸ਼ੈੱਡ ਤੇ ਇੱਥੇ ਮਾਰਕੀਟ ਲੱਗਦੀ ਹੈ ਪੂਰੀ। ਸ਼ਾਮ ਨੂੰ ਇੱਥੇ ਫੁੱਲ ਰੌਣਕ ਹੁੰਦੀ ਹੈ। ਤੇ ਟਾਈਮ ਹੋ ਗਿਆ ਜੀ ਆਪਣਾ 8:18 ਮਿੰਟ ਤੇ ਕਿਲੋਮੀਟਰ ਹੋ ਗਏ ਆਪਣੇ 18। ਰਾਈਡ ਚੱਲ ਰਹੀ ਸ਼ਾਨਦਾਰ। ਗਰਮੀ ਬਹੁਤ ਹੋ ਗਈ ਹੈ। ਗਰਮੀ ਤਾਂ ਇੰਨੀ ਆ ਵੀ ਜਦੋਂ ਖੜ੍ਹ ਜਾਈਏ ਤੇ ਨਾਲ ਦੀ ਨਾਲ ਹੀ ਨਾ ਐ ਸੇਕ ਵੱਜਣ ਲੱਗ ਪੈਂਦਾ ਵਾ, ਇੰਨੀ ਗਰਮੀ ਆ। ਅੱਜ ਕੰਮ ਟੇਢਾ ਹੋਊਗਾ। ਇੱਕ ਆ ਜੰਪ ਯਾਰ, ਓਏ ਆਹ ਬੜਾ ਲਹੂ ਪੀਂਦੇ ਆ। ਪੂਰੇ ਅਸਾਮ ਦੇ ਵਿੱਚ ਜਿਹੜਾ ਬ੍ਰਹਮਪੁੱਤਰ ਹੈ, ਪੂਰਾ ਜਾਲ ਵਾਂਗੂ ਫੈਲਿਆ ਹੋਇਆ ਹੈ। ਤੇ ਇਹ ਸਾਰਾ ਜਿਹੜਾ ਹੈਗਾ ਵਾ ਬ੍ਰਹਮਪੁੱਤਰ ਦਾ ਹੀ ਭਾਗ ਹੈਗਾ ਵਾ, ਪੂਰਾ ਖਿਲ ਰਿਹਾ ਅਸਾਮ ਦੇ ਵਿੱਚ। ਤੇ ਆਲਮੋਸਟ ਪੂਰੇ ਅਸਾਮ ਨੂੰ ਇਹਨੇ ਕਵਰ ਕੀਤਾ ਹੈ ਵਿੱਚ ਵਿੱਚ ਡੌਗੀਆਂ ਹਿਸਾਬ ਨਾਲ। ਪੂਰਾ ਨੈਟਵਰਕ ਜਾਲ ਵਿਛਿਆ ਹੈ ਇਹਦਾ, ਬ੍ਰਹਮਪੁੱਤਰ ਦਾ। ਏਰੀਆ ਬਹੁਤ ਵਿਸ਼ਾਲ ਹੈਗਾ ਇਹਦਾ। ਤੇ ਧੁੱਪ ਕਹਿੰਦੀ ਆ ਜਾਓ ਜਰਾ ਤੁਸੀਂ, ਹੋ ਸਿੱਧੇ, ਤੁਸੀਂ ਬੜੇ ਨਜ਼ਾਰੇ ਲਏ ਪਹਾੜਾਂ 'ਚ। ਇਹ ਵੀ ਬ੍ਰਹਮਪੁੱਤਰ ਦਾ ਹਿੱਸਾ ਹੈਗਾ ਹੀ ਆ। ਤੇ ਆਹ ਵੇਖੋ ਥੱਲੇ ਤੁਸੀਂ, ਜਿਹੜੇ ਜਦੋਂ ਵਿਸਰਜਨ ਕਰਦੇ ਨੇ ਤੇ ਉਹਦੇ ਢਾਂਚੇ ਪਏ ਹੋਏ ਇੱਥੇ ਮੂਰਤੀਆਂ ਦੇ। ਔਰ ਇੱਕ ਬੜਾ ਗੰਭੀਰ ਵਿਸ਼ਾ ਹੈਗਾ ਇਸ ਚੀਜ਼ ਦਾ ਵੀ ਹੁਣ ਇਹ ਤਾਂ ਹਜੇ ਥੋੜ੍ਹੇ ਜਿਹੇ ਆ, ਇਹੋ ਜਿਹੇ ਪੂਰੇ ਅਸਾਮ 'ਚ, ਪੂਰੇ ਬੰਗਾਲ, ਬਿਹਾਰ 'ਚ ਪਤਾ ਨਹੀਂ ਕਿੰਨੇ ਕੁ ਹੋਣਗੇ। ਇਹ ਹੈ ਸਾਰਾ ਸਮਾਨ ਬਣਿਆ ਬਾਂਸ ਨਾਲ, ਸਾਰਾ ਸਮਾਨ ਬਾਂਸ ਨਾਲ ਬਣਿਆ ਹੋਇਆ। ਆਹ ਚਟਾਈਆਂ, ਕੁਰਸੀਆਂ, ਛਾਬੇ, ਟੋਕਰੀਆਂ, ਮੂਹੜੇ, ਕੱਪ, ਗਲਾਸ, ਟਰੇਆਂ ਤੇ ਬਾਂਸ ਦਾ ਕੰਮ ਬਹੁਤ ਜ਼ਿਆਦਾ ਇੱਥੇ, ਕਿਉਂਕਿ ਇੱਥੇ ਬਾਂਸ ਹੁੰਦਾ ਬਹੁਤ ਹੈ, ਜਿਹਦੇ ਕਰਕੇ ਵੀ ਸਮਾਨ ਬਾਂਸ ਬਣਾਉਂਦੇ ਨੇ। ਹਰੇਕ ਸ਼ੈ ਇੱਥੇ ਪਈ ਹੈ। ਆਹ ਪਤਾ ਨੀ ਧੂਧੂ ਜਿਹਾ ਕੀ, ਸ਼ਾਇਦ ਮੱਛੀ ਮੁੱਛੀ ਫੜਨ ਵਾਲਾ ਹੈਗਾ ਹੈ। ਤੇ ਪੂਰਾ ਸ਼ਾਨਦਾਰ ਕੰਮ ਹੈ। ਟੋਕਰੀਆਂ, ਟਾਕਰੀਆਂ, ਛਾਬੇ, ਰੋਟੀਆਂ ਰੱਖਣ ਵਾਲੇ ਛਾਬੇ। ਤੇ ਉਹ ਸਾਹਮਣੇ ਦੇਖੋ ਟੰਗੇ ਕਿੰਨੇ ਛਾਨਣੀਆਂ। ਤੇ ਆਹ ਝਾੜੂ ਵੀ ਬਾਂਸ ਦੇ ਬਣੇ ਹੋਏ ਆ। ਤੇ ਇੱਧਰ ਬਹੁਤ ਵਧੀਆ। ਟਾਈਮ ਹੋ ਗਿਆ ਜੀ 9:30 ਦਾ ਤੇ ਪਹੁੰਚ ਗਏ ਦੇਖੀ ਕੁਲੀ। ਤੇ ਕਿਲੋਮੀਟਰ ਆਪਣੇ ਹੋ ਗਏ ਤਕਰੀਬਨ 40, ਤਕਰੀਬਨ 40 ਹੋ ਗਏ ਨੇ ਔਰ ਕ੍ਰੋਸ ਕਰ ਰਹੇ ਦੇਖੀ ਕੁਲੀ। ਪੂਰੀ ਰੌਣਕ ਹੈ ਬਾਜ਼ਾਰ 'ਚ, ਅੱਡੇ ਤੇ। ਸ਼ਾਨਦਾਰ ਮਾਹੌਲ, ਲੋਕ ਲੱਗੇ ਆਪਣੇ ਕੰਮਾਂ ਧੰਦਿਆਂ ਤੇ, ਕੋਈ ਕਿੱਧਰ ਜਾ ਰਿਹਾ, ਕੋਈ ਕਿੱਧਰ ਜਾ ਰਿਹਾ। ਟਾਈਮ ਤਾਂ ਹਜੇ ਹੋਇਆ ਥੋੜਾ ਹੀ ਆ ਤੇ ਲੱਗਦਾ ਹੈ ਜਿਵੇਂ 12-1 ਵੱਜ ਗਏ ਹੁੰਦੇ ਨੇ। ਦਿਨ ਛੇਤੀ ਚੜ੍ਹ ਜਾਂਦਾ ਨਾ ਇੱਥੇ, ਤਾਂ ਕਰਕੇ। ਤੇ ਮੈਂ ਲੱਭ ਰਿਹਾ ਦੁਕਾਨ ਕੋਈ, ਵੈਲਡਿੰਗ ਵਾਲੀ ਦੁਕਾਨ, ਮਿਸਤਰੀ ਦੀ ਦੁਕਾਨ ਹੋਵੇ ਕੋਈ, ਕਿਉਂਕਿ ਥੋੜਾ ਜਿਹਾ ਕੰਮ ਕਰਾਉਣਾ ਇੱਕ ਤੇ ਉਹ ਹੋ ਨਹੀਂ ਰਿਹਾ ਹੈਗਾ। ਤੇ ਦੇਖੀ ਹੈ ਨਾ, ਭਾਲ ਰਿਹਾ ਵਾਂ ਕਿਤੇ ਮਿਲ ਜੇ ਤਾਂ। ਬਹੁਤ ਦਿਨਾਂ ਦੀ ਉਡੀਕ ਅੱਜ ਖਤਮ ਹੋ ਗਈ ਹੈ। ਫਾਈਨਲੀ ਅਲੀ ਸਿੰਘਾ ਪਿੰਡ ਇੱਥੇ ਆ ਗਿਆ ਤੇ ਇੱਥੇ ਡਾਕ ਘਰ ਹੈਗਾ ਵਾ ਔਰ ਕਹਿੰਦੇ ਵੀ ਸਰਵਰ ਵੀ ਚੱਲ ਪਿਆ। ਤੇ ਸੁਲੱਖਣੀ ਘੜੀ ਆ ਗਈ ਆ। ਸਾਈਕਲ ਦੇ ਬੈਗਾਂ ਨੂੰ ਕਰਤਾ ਇੱਕ ਵੱਡੇ ਬੈਗ 'ਚ ਕਨਵਰਟ, ਸਾਰੇ ਪਾ ਕੇ ਇਹ 'ਚ ਕਰਦੇ ਨੇ ਸੀਲ। ਤੇ ਇੱਥੇ ਸਾਹਿਬ ਹੋਰੀਂ ਭਰਨ ਲੱਗੇ ਨੇ ਐਡਰੈਸ। ਹਾਂ, ਕਰ ਕਮਲਾਂ ਨਾਲ ਇਹ ਲਿਖਣਗੇ ਐਡਰੈਸ, ਤਾਂ ਜੋ ਇਹ ਸਿੱਧਾ ਪਹੁੰਚ ਜੇ ਉੱਥੇ ਜਿੱਥੇ ਜਾਣਾ ਵਾ। ਤੇ ਬੜੀ ਸੁਲੱਖਣੀ ਘੜੀ ਆਈ ਔਰ ਸਾਰਿਆਂ ਦੇ ਚਿਹਰੇ ਤੇ ਨੂਰ ਹੈ। ਬਹੁਤ ਖੁਸ਼ੀ ਵੇਖਣ ਨੂੰ ਮਿਲ ਰਹੀ ਹੈ, ਕਿਉਂਕਿ ਅੱਜ ਵਾਕਈ ਭਾਗਾਂ ਦਾ ਦਿਨ ਚੜ੍ਹਿਆ ਵਾ ਵੀ ਸਾਡੇ ਤੋਂ 5-5 ਕਿਲੋ ਭਾਰ ਘਟੂਗਾ। ਹਾਂਜੀ, ਲਿਖੋ ਜੀ ਐਡਰੈਸ।
ਕਰਤਾ ਪੂਰੀ ਤਰ੍ਹਾਂ ਲੈਮੀਨੇਸ਼ਨ ਤੇ ਹੁਣ ਹੈਗਾ ਰੈਡੀ ਟੂ ਡਿਸਪੈਚ। ਬਸ ਹੁਣ ਆਪਾਂ ਇਹਨੂੰ, ਟਾਈਮ ਹੋ ਗਿਆ ਜੀ 11:30 ਦਾ ਤੇ ਕਿਲੋਮੀਟਰ ਆਪਾਂ ਨਿਬੇੜਤੇ ਆ 42 ਤੇ ਪਾਰਸਲ ਕਰਵਾਤਾ ਤੇ ਚੱਲ ਪਏ ਪਾਰਸਲ ਕਰਵਾ ਕੇ। ਤੇ ਸਾਈਕਲ ਹੋ ਗਏ ਸਾਡੇ ਫੁੱਲ ਵਰਗੇ ਹੌਲੇ, ਪੂਰੇ ਹੌਲੇ ਚੱਲ ਰਹੇ ਨੇ। ਇੱਧਰ ਸੋਹਣੇ ਸੋਹਣੇ ਸੀਨ, ਨੀਲੇ ਤੇ ਚਿੱਟੇ ਬੱਦਲ ਤੇ ਇੱਧਰ ਘਰ, ਘਰਾਂ ਵਿੱਚ ਖੜੇ ਸੁਪਾਰੀ, ਖਜੂਰ, ਕੇਲੇ ਆਦਿ ਦੇ ਰੁੱਖ। ਬਹੁਤ ਸ਼ਾਨਦਾਰ ਵਿਊ ਆ ਰਿਹਾ ਇੱਧਰ। ਤੇ ਅੱਜ ਕਿਲੋਮੀਟਰ ਵੀ 150 ਹੈ। ਤੇ ਇੱਧਰ ਹੈਗਾ ਸਰਕਾਰੀ ਸਕੂਲ, ਬਹੁਤ ਸ਼ਾਨਦਾਰ ਬਿਲਡਿੰਗ ਸਰਕਾਰੀ ਸਕੂਲ ਦੀ, ਕਲਰ ਕੋਡਿੰਗ ਕੀਤੀ ਹੋਈ ਹੈ ਪੂਰੀ। ਤੇ ਯੋਧਾ ਜਾ ਰਹੇ ਅੱਗੇ। ਤੇ ਇੱਧਰ ਝੋਨਿਆਂ ਦੇ ਖੇਤ ਵੱਡੇ ਵੱਡੇ, ਕੁਝ ਪੱਕੇ ਆ ਤੇ ਕੁਝ ਹਜੇ ਮਾੜੇ ਜਿਹੇ ਹਰੇ ਆ। ਤੇ ਨਾਲ ਹੀ ਇੱਧਰ ਇੱਕ ਛੱਪੜ ਕਹਿ ਸਕਦੇ ਆਪਾਂ ਇਹਨੂੰ।
ਆਹ ਹੋਈ ਕਿਹੜਾ ਵਿੱਚ।
ਪਾਰਸਲ ਹੋਣ ਦੀ ਖੁਸ਼ੀ ਦੇ ਵਿੱਚ ਫਰੂਟ ਪਾਰਟੀ ਹੋਣ ਲੱਗੀ ਇੱਧਰ ਤੇ ਲੈ ਲਿਆ ਫਰੂਟ ਮੁੰਡਿਆਂ ਨੇ।
ਫਰੂਟ ਪਾਰਸਲ ਹੋਣ ਦੀ ਖੁਸ਼ੀ 'ਚ।
ਬਹੁਤ ਸ਼ਾਨਦਾਰ ਸੀਨ ਆ ਰਿਹਾ ਹੈ। ਕੁਦਰਤ, ਬਾ ਕਮਾਲ ਕੁਦਰਤ ਹੈ। ਸੋਹਣੇ ਸੋਹਣੇ ਸੀਨ। ਇਹ ਵੀ ਬ੍ਰਹਮਪੁੱਤਰ ਦੀ ਸ਼ਾਖਾ ਹੀ ਹੈਗੀ ਆ। ਉਹ ਸਾਹਮਣੇ ਲੱਗਾ ਜਾਲ, ਇਹ ਫੜਦੇ ਇੱਥੋਂ ਮੱਛੀਆਂ ਤੇ ਉਹਨੂੰ ਨੀਵਾਂ ਕਰ ਦਿੰਦੇ ਆ ਤੇ ਥੋੜ੍ਹੇ ਚਿਰ ਬਾਅਦ ਖਿੱਚ ਕੇ ਤਾਂਹ ਕਰ ਦਿੰਦੇ ਆ। ਮੱਛੀਆਂ ਸਾਰੀਆਂ ਵਿੱਚ, ਫੇਰ ਕੱਢ ਲੈਂਦੇ ਬਾਹਰ ਜਾਲ ਨੂੰ। ਤੇ ਸੋਹਣਾ ਦ੍ਰਿਸ਼ ਬਣ ਰਿਹਾ। ਤੇ ਇੱਧਰ ਦੂਰ ਦੂਰ ਤੱਕ ਖੇਤ ਤੇ ਦਰਿਆ ਕਾਫੀ ਚੌੜਾ ਚੱਲ ਰਿਹਾ ਇੱਥੇ। ਇੱਥੇ ਬਈ ਸੂਰ ਪਾਲਣ ਦਾ ਕਿੱਤਾ ਬਹੁਤ ਹੁੰਦਾ ਵਾ, ਸੂਰਾਂ ਦਾ ਫਾਰਮ ਲੱਗਦਾ ਇਹ। ਉਹ ਫਿਰਦਾ ਸੂਰ, ਸੂਰ ਹੀ ਬੜਾ ਤਗੜਾ ਯਾਰ, ਲੱਗਦਾ ਹੀ ਗੈਂਡੇ ਵਾਂਗੂ ਆ। ਕਿਉਂ?
ਕਰਤੀ ਰੱਬ ਨੇ ਛਾਂ ਪੂਰੀ, ਰੁੱਖ ਹੀ ਰੁੱਖ, ਠੰਡੀਆਂ ਹਵਾਵਾਂ ਚੱਲ ਰਹੀਆਂ ਰੁੱਖਾਂ ਦੇ ਨਾਲ। ਸਕੂਲ ਹੈਗਾ ਲੱਗਦਾ ਕੋਈ, ਗਲੇਬ ਜੱਲਾਵਿਲ ਹਾਈ ਸਕੂਲ। ਮੁੰਡੇ ਹਾਈ ਸਕੂਲ ਦੇ ਮੁੰਡੇ ਬੈਠੇ ਬਾਹਰ ਰਿਸੈਸ 'ਚ। ਬਹੁਤ ਸੋਹਣੇ ਸੀਨ ਨੇ। ਆਹ ਘਰਾਂ ਦੀ ਲੋਕੇਸ਼ਨ ਆਈ ਹੈ, ਚਾਰ ਪੰਜ ਘਰ ਇਕੱਠੇ ਨੇ, ਮਗਰ ਸੁਪਾਰੀਆਂ ਦੇ ਰੁੱਖ ਤੇ ਨਾਲ ਹੈਗੇ ਆ ਖਜੂਰਾਂ ਦੇ। ਟਾਈਮ ਹੋ ਗਿਆ 1:15 ਦਾ ਤੇ ਕਿਲੋਮੀਟਰ ਆਪਾਂ ਕਰ ਲਿਆ 65 ਤੇ ਰੋਟੀ ਦੀ ਭੁੱਖ ਵੀ ਬਹੁਤ ਜ਼ੋਰਾਂ ਤੇ ਲੱਗੀ ਹੋਈ ਹੈ। ਤੇ ਇੱਥੇ ਕਹਿੰਦੇ ਵੀ ਢਾਬਾ ਹੈਗਾ ਬਹੁਤ ਵਧੀਆ, ਜਗ੍ਹਾ ਦਾ ਨਾਂ ਹੈ ਰੋਤਾ, ROWTA, ਰੋਤਾ। ਤੇ ਆਪਾਂ ਛਕਣਾ ਇੱਥੇ ਪ੍ਰਸ਼ਾਦਾ, ਛਕ ਕੇ ਪ੍ਰਸ਼ਾਦਾ ਫਿਰ ਜਾਣਾ ਗਾਂਹ ਨੂੰ ਤਾਮਲਪੁਰ। ਚਲੋ ਫਿਰ ਆਜੋ ਛਕਦੇ ਆਂ। ਇੱਥੇ ਆਈ ਨਲਕਾ ਤੇ ਨਾਲ ਇੱਥੇ ਹੈਗਾ ਫਿਲਟਰ, ਇਹ ਹੈ ਦੇਸੀ ਫਿਲਟਰ। ਇਹਦੇ ਵਿੱਚ ਪਾਈ ਇਹਨਾਂ ਨੇ ਰੇਤਾ ਤੇ ਉੱਤੇ ਪਾਤਾ ਪਾਣੀ ਤੇ ਥੱਲੇ ਨਿਕਲਦਾ ਫਿਰ ਪੁਣ ਪੁਣ ਕੇ ਜਾਂਦਾ ਪਾਣੀ ਤੇ ਪਾਣੀ ਪੂਰਾ ਸਵਾਦ ਹੁੰਦਾ ਇਹਦਾ। ਸ਼ਾਨਦਾਰ ਕੰਮ ਹੈ ਯਾਰ। ਇਹਨਾਂ ਦੇ ਤਾਂ ਮੀਟਰ ਹੀ ਬੜੇ ਤਕੜੇ ਤਕੜੇ ਲਾਏ ਆ, ਬੱਲੇ, ਬਾਹਲੇ ਵੱਡੇ ਮੀਟਰ ਨੇ। ਇਹ ਹੈ ਸਾਰੇ ਪ੍ਰੀਪੇਡ ਨੇ, ਪ੍ਰੀਪੇਡ ਮੀਟਰ ਨੇ ਤੇ ਵੱਡੇ ਹੈਗੇ ਆ, ਬਹੁਤ ਵੱਡੇ। ਕਿਆ ਬਾਤ ਹੈ ਮੀਟਰਾਂ ਦੀ ਤਾਂ। ਬਾਕੀ ਵੀ ਬੰਦਿਆਂ ਦੀ ਜਿਹੜੀ ਕੁਆਲਿਟੀ ਹੈ ਬਹੁਤ ਸ਼ਾਨਦਾਰ ਹੈ। ਰੋਟੀ ਬਹੁਤ ਵਧੀਆ ਬਣਾਈ ਬੰਦਿਆਂ ਨੇ, ਸਬਜ਼ੀ, ਚੌਲ, ਪਾਪੜ। ਉਹ ਬਾਹਰ ਖੜ੍ਹੇ ਸਾਡੇ ਸਾਈਕਲ। ਤੇ ਹੁਣ ਮੁੰਡੇ ਵੇਟ ਕਰ ਰਹੇ ਨੇ ਚਾਹ ਦੀ, ਤੇ ਚਾਹ ਪੀ ਕੇ ਫੇਰ ਵਾਟਰ ਨਿਬੇੜਨ ਵਾਲੇ ਪਾਸੇ ਹੋਣਗੇ। ਤੇ ਇੱਧਰ ਸਾਡੇ ਕਮਾਂਡਰ ਸਾਹਿਬ ਕੰਨ ਖੁਰਕਦੇ ਹੈਗੇ ਨੇ। ਕਹਿੰਦੇ ਜਦੋਂ ਮੱਝ ਵਾਲੇ ਕੰਨ ਖੁਰਕਦੇ ਨੇ ਨਾ ਜਾਂ ਗਿੱਚੀ ਖੁਰਕਦੇ ਹੋਣ, ਇਹਦਾ ਮਤਲਬ ਕੁਛ ਨਾ ਇਹਨਾਂ ਦਿਮਾਗ 'ਚ ਚੱਲਦੀ ਪਈ ਗੱਲ ਹੈ, ਕੋਈ ਵਿਉਂਤ ਦੀ ਕਰੀ ਜਾਂਦੇ ਨੇ। ਕਿਉਂ ਖਾਲਸਾ?
ਇਹ ਵੀ ਗੱਲ। ਲਓ ਜੀ, ਰੋਟੀ ਖਾ ਕੇ ਆ ਗਏ 10 ਕਿਲੋਮੀਟਰ ਤੇ ਅੱਗੇ ਚੱਲ ਰਿਹਾ ਪੁਲ ਦਾ ਕੰਮ। ਮਿੱਟੀ ਮੁੱਟੀ ਪਾ ਕੇ, ਪੱਥਰ ਪਾਇਆ ਹੋਇਆ ਤੇ ਕੰਮ ਖਿੱਚੇ ਆਉਂਦੇ ਆ ਦਬਾ ਦਬ। ਤੇ ਉਦਲਗੁਰੀ ਡਿਸਟ੍ਰਿਕਟ ਜਿਹੜਾ ਹੈਗਾ, ਉਹਨੂੰ ਬਾਈਪਾਸ ਕਰਤਾ ਆਪਾਂ। ਆਪਣੇ ਖੱਬੇ ਹੱਥ ਰਹਿ ਗਿਆ ਉਦਲਗੁਰੀ ਤੇ ਆਪਾਂ ਉੱਥੋਂ ਸਿੱਧੇ ਲੰਘ ਆਏ ਆ, ਬਾਈਪਾਸ ਹੋ ਗਏ। ਪੁਲ ਦਾ ਕੰਮ ਚੱਲ ਰਿਹਾ ਵਾ ਤੇ ਰੋਡ ਡਾਈਵਰਟ ਕਰਕੇ ਨਹਿਰ ਦੇ ਵਿੱਚ ਦੀ ਕੱਢ ਦਿੱਤੀ ਇਹਨਾਂ ਨੇ ਉਧਰ ਦੀ। ਤੇ ਆਪਣੇ ਕੋਲ ਹੈਗਾ ਸਾਈਕਲ। ਸਾਈਕਲ ਦਾ ਕੰਮ ਤਾਂ ਬਹੁਤ ਸੌਖਾ ਹੁੰਦਾ ਵਾ, ਚੱਕ ਕੇ ਜਿੱਥੇ ਮਰਜ਼ੀ ਲੰਘਾ ਲਓ। ਦਰਿਆ ਵੀ ਸੁੱਕਾ ਪਿਆ ਵਾ ਤੇ ਉਹ ਸਾਹਮਣੇ ਹੋ ਰਹੀ ਹੈ ਰੇਤਾ ਦੀ ਮਾਈਨਿੰਗ। ਟਾਈਮ ਹੋ ਗਿਆ 3:15 ਦਾ ਤੇ ਲੌਢਾ ਵੇਲਾ ਹੋ ਗਿਆ ਵਾ ਤੇ ਟਾਈਮ ਹੋ ਗਿਆ ਹੁਣ ਚਾਹ ਦਾ। ਚਾਹ ਵਾਸਤੇ ਰੁਕੇ ਆ ਇੱਥੇ ਢਾਬੇ ਤੇ। ਇੱਥੇ ਤੇ ਇਹੀ ਢਾਬੇ ਆ ਛੋਟੇ ਛੋਟੇ। ਤੇ ਇੱਧਰ ਚੋਬਰ ਆ ਰਹੇ ਆ ਵਾਹੋ ਵਾਹੀ ਕਰਦੇ ਹੋਏ। ਤੇ ਇੱਧਰ ਸੁਪਾਰੀਆਂ ਦੇ ਰੁੱਖ ਤੇ ਨਾਲ ਰਿਹਾਇਸ਼ੀ ਇਲਾਕਾ ਤੇ ਨਾਲ ਹੈਗੇ ਕੇਲਿਆਂ ਦੇ ਰੁੱਖ। ਤੇ ਆਹ ਖੜੇ ਆ ਆਪਣੇ ਸਾਈਕਲ। ਇੱਕ ਹੋਰ ਗੱਲ ਆ ਵੀ ਜਦੋਂ ਆਪਾਂ ਸਾਈਕਲਿੰਗ ਕਰਦੇ ਆ, ਟੂਰਿੰਗ ਕਰਦੇ ਆ, ਉਦੋਂ ਕੱਪੜੇ ਜਿਹੜੇ ਗਿੱਲੇ ਹੁੰਦੇ ਆ ਤੇ ਸੁੱਕਣੇ ਪਾਉਣ ਨੂੰ ਤਾਰਾਂ ਤਾਂ ਹੁੰਦੀਆਂ ਨਹੀਂ ਗੀਆਂ, ਅੰਦਰ ਹੀ ਮਾੜੇ ਮੋਟੇ ਸੁੱਕਣੇ ਪਾ ਲੈਂਦੇ ਆ। ਤੇ ਜੇ ਕੋਈ ਬਚ ਜਾਣ ਮਾੜੇ ਮੋਟੇ, ਉਹ ਫਿਰ ਆਪਾਂ ਸਾਈਕਲ ਦੇ ਮਗਰ ਹੀ ਬੰਨ੍ਹ ਲੈਂਦੇ ਆ ਤੇ ਹਵਾ ਹੁਵਾ ਨਾਲ ਉਹ ਆਪੇ ਸੁੱਕ ਸੁੱਕ ਜਾਂਦੇ ਨੇ। ਜਿਵੇਂ ਜਰਾਬਾਂ ਪਾਈਆਂ ਨੇ, ਆਹ ਲੋਅਰ ਪਾਤਾ, ਇਹ ਆਪੇ ਸੁੱਕ ਸੁੱਕ ਜਾਣਾ ਹੁਣ। ਤੇ ਮੁੰਡੇ, ਚਾਹ ਆਪਾਂ ਕਹਿ ਤੀ ਆ, ਠੀਕ ਹੈ, ਤੇ ਚਾਹ ਆਪਾਂ ਹੁਣ ਪੀਣੀ ਆ, ਫਿਰ ਆਪਾਂ ਜਾਣਾ ਗਾਂਹ ਨੂੰ। ਪਿੱਛੇ ਸੀਗੀ ਚਾਹ ਫੈਕਟਰੀ, ਉੱਥੇ ਹੁਣ ਛੁੱਟੀ ਹੋ ਗਈ ਹੈ ਤੇ ਇਹ ਜਾ ਰਹੇ ਹੁਣ ਘਰਾਂ ਨੂੰ ਕੰਮ ਵਾਲੇ ਸਾਰੇ ਬੰਦੇ। ਤੇ ਟਾਈਮ ਹੋ ਗਿਆ ਜੀ 4:30 ਦਾ ਤੇ ਕਿਲੋਮੀਟਰ ਹੋ ਗਿਆ ਆਪਣੇ 100 ਤੇ 40-45 ਕਿਲੋਮੀਟਰ ਆਪਣਾ ਰਹਿ ਗਿਆ ਹੋਰ। ਤੇ ਉਮੀਦ ਆ ਵੀ ਜਲਦੀ ਕਵਰ ਕਰਾਂਗੇ ਆਪਾਂ। ਸ਼ਾਮਾਂ ਪੈ ਗਈਆਂ ਨੇ, ਸੂਰਜ ਅਸਤ ਹੋਈ ਜਾਂਦਾ ਹੈ ਹੌਲੀ ਹੌਲੀ। ਹੋਰ ਅੱਧੇ ਘੰਟੇ ਤੱਕ ਇਹਨੇ ਪੂਰੀ ਤਰ੍ਹਾਂ ਅਸਤ ਹੋ ਜਾਣਾ ਹੈ। ਸ਼ਾਨਦਾਰ ਕੰਮ ਪੂਰਾ। ਸ਼ਾਮਾਂ ਢਲ ਰਹੀਆਂ ਨੇ, ਸੂਰਜ ਅਸਤ ਹੋ ਰਿਹਾ ਹੈ। ਇੱਧਰ ਨਾਲ ਨਾਲ ਭੂਟਾਨ, ਉਹ ਸਾਰੇ ਪਹਾੜ ਜਿਹੜੇ ਨੇ ਭੂਟਾਨ ਦੇ ਨੇ ਨਾਲ ਨਾਲ, ਜਿਵੇਂ ਆਪਾਂ ਨੂੰ ਦਿਖਦੇ ਪਏ ਆ। ਇੱਧਰ ਬਈ motorcycle. Thank you, thank you sir. Happy journey ਕਹਿ ਕੇ ਜਾਂਦੇ ਸਾਰੇ। ਇਹ ਤਾਂ ਬਈ ਜਿਹੜਾ ਬੰਦਾ ਕੋਈ ਟਰੈਵਲਿੰਗ ਕਰਦਾ ਹੈ ਜਾਂ ਜਿਹਨੂੰ ਇਸ ਚੀਜ਼ ਬਾਰੇ ਪਤਾ ਹੈ, ਇੰਟਰਸਟ ਰੱਖਦਾ ਹੈ, ਉਹੀ ਤੁਹਾਨੂੰ ਬੁਲਾ ਕੇ ਜਾਊਗਾ, ਨਹੀਂ ਤੇ ਆਮ ਬੰਦੇ ਵਾਸਤੇ ਤਾਂ ਆਪਾਂ ਆਮ ਹੀ ਆ।
ਟਾਈਮ ਹੋ ਗਿਆ ਜੀ 5:45 ਦਾ ਤੇ ਹਨੇਰਾ ਹੋ ਗਿਆ ਇੱਧਰ ਫੁੱਲ। ਤੇ ਸਾਈਕਲ ਲੱਗ ਗਏ ਨੇ ਸਾਈਡ ਤੇ, ਤੇ ਸਰੀਰ ਮੰਗਦਾ ਏ ਚਾਹ। ਤੇ ਆਹ ਆ ਗਿਆ ਅੱਗੇ ਚਾਹ ਦੀ ਦੁਕਾਨ। ਮੈਨੂੰ ਤਾਂ ਪੜ੍ਹਨਾ ਨਹੀਂ ਆਇਆ ਭਰਾਵੋ, ਤੁਸੀਂ ਆਪ ਪੜ੍ਹ ਲਓ ਕੀ ਲਿਖਿਆ ਹੈ, ਠੀਕ ਹੈ। ਤੇ ਇੱਧਰ ਬਾਈ ਦਾ ਕਾਊਂਟਰ ਤੇ ਆਪਣੇ ਯੋਧੇ ਯੋਧੇ ਸੱਜ ਕੇ ਬਹਿ ਗਏ ਨੇ ਤੇ ਚਾਹ ਬਣਦੀ ਪਈ ਹੈ।
ਫੋਟੋ ਕਰਦੇ ਨੇ, ਲੱਡੂ ਦਿਖਾ ਦੇ ਮਾੜੇ ਜਿਹੇ।
ਔਰ ਲੱਡੂ ਹੁਣੇ ਬਣੇ ਹੋਏ ਆ, ਦੋ ਦੋ ਲੱਡੂ ਖਾਣੇ ਆ ਤੇ ਨਾਲ ਖਾਣੇ ਆ ਦੋ ਦੋ ਆਹ ਤੇ ਪੈਟੀਜ਼ ਵੀ ਹੈ, ਹਾਂ, ਪੈਟੀਜ਼ ਵੀ ਹੈ ਵਹਾਂ ਪਰ। ਇਹ ਬਾਈ ਵੀ ਚਾਹੁੰਦਾ ਵੀ ਅਸੀਂ ਤੇ ਖਾ ਕੇ ਤੇ ਸੌਂ ਸੂ ਜਾਈਏ ਤੇ ਗਾਂਹ ਨਾ ਜਾਈਏ। ਚਲੋ ਫਿਰ ਛਕਦੇ ਆ ਇੱਥੋਂ ਚਾਹ ਤੇ ਫਿਰ ਪਾਉਣੇ ਆ ਗਾਂਹ ਨੂੰ ਚਾਲੇ। ਟਾਈਮ ਹੋ ਗਿਆ ਜੀ 6:10 ਤੇ ਕਿਲੋਮੀਟਰ ਹੋ ਗਏ 118 ਤੇ ਰਹਿ ਗਿਆ 22-25 ਕਿਲੋਮੀਟਰ ਹੋਰ ਤਾਮਲਪੁਰ। ਤੇ ਹਨੇਰਾ ਹੋ ਗਿਆ ਰੋਜ਼ ਵਾਂਗ। ਤੇ ਜਦੋਂ ਮੈਂ ਕਿਤੇ ਲੇਟ ਆਉਣਾ ਨਾ ਘਰੇ ਰਾਤ ਨੂੰ, ਮਾਤਾ ਮੇਰੀ ਕਹਿੰਦੀ ਹੁੰਦੀ ਆ, "ਤੇਰਾ ਤਾਂ ਇਹੀ ਮੁੰਨੀ ਲੱਖਣ ਹੈਗਾ ਲੇਟ ਆਉਣ ਦਾ।" ਤੇ ਗੱਲ ਪੱਕੀ ਆ। ਹੁਣ ਮੈਨੂੰ ਵੀ ਐਂ ਲੱਗਣ ਲੱਗ ਪਿਆ ਵਾ ਵੀ ਸਾਡਾ ਰਾਤ ਨੂੰ ਸਾਈਕਲਿੰਗ ਕਰਨ ਵਾਲਾ ਕੰਮ ਨਾ, ਸਾਡਾ ਵੀ ਹੁਣ ਰਾਤ ਨੂੰ ਚਲਾਉਣ ਵਾਲਾ ਕੰਮ ਮੁੰਨੀ ਲੱਖਣੀ ਹੋ ਗਿਆ ਸਾਡਾ। ਵੀ ਸਵੇਰੇ ਕਰਦੇ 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 ਲੇਟ ਹੋ ਜਾਈਦਾ ਤੇ ਵਾਟ ਜ਼ਿਆਦਾ ਰੱਖ ਲਈ ਆ ਤੇ ਰੋਜ਼ ਲੇਟ ਹੋ ਜਾਈਦਾ ਵਾ। ਚਾਹ ਪੀ ਕੇ ਤੁਰੇ ਆ ਉੱਥੋਂ, ਚਾਹ ਬਹੁਤ ਸਵਾਦ ਸੀਗੀ। ਤਿੰਨ ਤਿੰਨ ਕੱਪ ਚਾਹ ਪੀਤੇ ਸੀ। ਕੱਪ ਕੀ, ਨਿੱਕੀ ਨਿੱਕੀ ਕੱਪੀਆਂ ਤਾਂ ਹੈਗੀਆਂ ਨੇ ਉਹ, ਤੇ ਤਿੰਨ ਤਿੰਨ ਕੱਪ ਪੀ ਲਈ, ਨਾਲ ਖਾਧਾ ਸਮਾਨ। ਹੁਣ ਐ ਜਮਾ ਕੰਮ ਸੈੱਟ ਆ। ਚਲੋ ਚੱਲਦੇ ਆਂ, ਹੁਣ ਮਿਲਦੇ ਆਂ ਤਾਮਲਪੁਰ ਜਾ ਕੇ। ਟਾਈਮ ਹੋ ਗਿਆ ਜੀ 7:30 ਦਾ ਤੇ ਕਿਲੋਮੀਟਰ ਨਿਬੇੜ ਤੇ ਆਪਾਂ 141 ਤੇ ਪਹੁੰਚ ਗਏ ਆਂ ਆਪਾਂ ਆਪਣੀ ਮੰਜ਼ਿਲ ਤੇ ਤਾਮਲਪੁਰ। ਤਾਮਲਪੁਰ ਪਹੁੰਚ ਗਏ। ਜਦੋਂ ਵੀ ਅਸੀਂ ਪਹੁੰਚਦੇ ਹਾਂ ਕਿਸੇ ਡੈਸਟੀਨੇਸ਼ਨ ਤੇ, ਸਾਡਾ ਪਹਿਲਾ ਤੇ ਪ੍ਰਾਇਓਰਟੀ ਬੇਸ ਤੇ ਕੰਮ ਹੁੰਦਾ ਵਾ ਕੋਈ ਗੈਸਟ ਹਾਊਸ ਜਾਂ ਕੋਈ ਹੋਟਲ ਦੇਖਣਾ ਜਾਂ ਕੋਈ ਗੁਰਦੁਆਰਾ ਜਾਂ ਕੋਈ ਵੀ ਰਾਤ ਰਹਿਣ ਦਾ ਕੋਈ ਸਿਸਟਮ ਦੇਖਣਾ। ਤੇ ਆਪਾਂ ਉਹਦੀ ਭਾਲ ਕਰ ਰਹੇ ਹਾਂ। ਤੇ ਇੱਥੇ ਲੱਗਿਆ ਹੋਇਆ ਕੋਈ ਮੇਲਾ ਤੇ ਸ਼ਹਿਰ ਦੀ ਸਜਾਵਟ ਕੀਤੀ ਇਹਨਾਂ ਨੇ ਫੁੱਲ।
ਭਗਵਾਨ ਸ਼੍ਰੀ ਕ੍ਰਿਸ਼ਨ ਲੱਗਦੇ ਮੈਨੂੰ ਇਹ, ਵੇਖੋ ਮਾੜੇ ਤੁਸੀਂ ਵੀ। ਤੇ ਪੂਰਾ ਸਜਾਵਟ ਕੀਤੀ ਹੋਈ ਹੈ, ਸ਼ਾਨਦਾਰ ਕੰਮ ਹੈ। ਤੇ ਕਿਲੋਮੀਟਰ ਹੋ ਗਏ ਆਪਣੇ ਅੱਜ 141। ਪਹੁੰਚਦੇ ਪਹੁੰਚਦੇ ਹੋਟਲ ਤੱਕ ਆਪਣੇ ਹੋ ਸਕਦਾ 145 ਹੋ ਜਾਣ। ਹੁਣ ਤੱਕ ਸਭ ਤੋਂ ਵੱਧ ਕਿਲੋਮੀਟਰ ਹੋਏ ਅੱਜ। ਤੇ ਭਾਲ ਆਪਣੇ ਇੱਧਰ ਜਾਰੀ ਹੈ ਗੈਸਟ ਹਾਊਸ ਦੀ। ਬਲਾਕ ਪ੍ਰਾਇਮਰੀ ਹੈਲਥ ਸੈਂਟਰ ਆ ਗਿਆ ਇੱਧਰ। ਠੀਕ ਹੈ, ਪੂਰਾ ਸ਼ਾਨਦਾਰ ਕੰਮ ਹੈ। ਸ਼ਹਿਰਾਂ 'ਚ ਫੁੱਲ ਰੌਣਕਾਂ ਨੇ, ਲੋਕ ਵੀ ਤਿਆਰ ਹੋ ਕੇ ਆਈ ਜਾਈ ਜਾਂਦੇ ਆ। ਟਾਈਮ ਹੋ ਗਿਆ ਜੀ 7:45 ਦਾ ਤੇ ਪਹੁੰਚ ਗਏ ਤਾਮਲਪੁਰ। ਤੇ ਇੱਥੇ ਹੈਗਾ ਮਿੰਟੂ ਫੈਮਿਲੀ ਰੈਸਟੋਰੈਂਟ। ਤੇ ਅੱਜ ਦਾ ਜਿਹੜਾ ਨਾਈਟ ਸਟੇ ਇੱਥੇ ਹੋਊਗਾ। ਤੇ ਅੱਜ ਟੋਟਲ ਕਿਲੋਮੀਟਰ ਹੋ ਗਏ ਆ 142, 142। ਜਿਹੜਾ ਮੇਲਾ ਪਿੱਛੇ ਆਪਾਂ ਲੰਘੇ ਹਨਾ, ਇਹ ਰਾਸ ਮੇਲਾ ਹੈਗਾ ਤੇ ਇਹ ਚੱਲੂਗਾ 7 ਦਿਨ। ਤੇ 2 ਦਿਨ ਮੇਲਾ ਇਹ ਹੋ ਚੁੱਕਿਆ ਵਾ ਤੇ 5 ਦਿਨ ਹਜੇ ਹੋਰ ਚੱਲਣਾ ਹੈ। ਚਲੋ ਫਿਰ ਚੱਲਦੇ ਹਾਂ ਆਪਾਂ ਆਪਣੇ ਰੂਮ 'ਚ ਤੇ ਕਰਦੇ ਫਿਰ ਗਾਂਹ ਦੀਆਂ ਗੱਲਾਂ ਬਾਤਾਂ। ਪਹੁੰਚ ਗਏ ਜੀ ਹੋਟਲ ਦੇ ਰੂਮ 'ਚ। ਤੇ ਰੂਮ ਕਾਹਦਾ, ਪੂਰਾ ਘਰ ਹੀ ਆ। 2 ਡਬਲ ਬੈੱਡ ਲੱਗੇ ਹੋਏ ਨੇ ਤੇ ਨਾਲ ਸੋਫੇ ਲੱਗੇ ਆ ਵੀ ਮੰਨ ਲਓ ਜੇ ਸਾਨੂੰ ਕੋਈ ਮਿਲਣ ਆਵੇ, ਕਿਸੇ ਨੇ ਗੋਸ਼ਟੀ ਕਰਨੀ ਹੋਵੇ, ਇੱਥੇ ਬਹਿ ਕੇ ਕਰ ਸਕਦੇ ਆ ਆਪਾਂ। ਤੇ ਪੂਰਾ ਅੱਜ ਆਨੰਦਮਈ ਮਾਹੌਲ ਹੈ। ਤੇ ਲਾਹ ਕੇ ਸਮਾਨ ਸਮੂਨ ਅਸੀਂ ਉੱਤੇ ਲੈ ਆਏ ਆ। ਹੁਣ ਅਸੀਂ ਲੱਗੇ ਆ ਇਸ਼ਨਾਨ ਪਾਣੀ ਕਰਨ ਤੇ ਰੋਟੀਆਂ ਦਾ ਆਰਡਰ ਦੇ ਦਿੱਤਾ। ਪਹਿਲੋਂ ਪੀਣੀ ਹੈ ਚਾਹ, ਉਹ ਕਹਿੰਦਾ ਦੁੱਧ ਹੈ ਨਹੀਂਗਾ, ਲਾਲ ਚਾਹ ਬਣਾ ਦੂੰ। ਅਸੀਂ ਕਿਹਾ ਬਣਾ ਦੇ, ਲਾਲ ਚਾਹ ਬਣਾ ਦੇ, ਚਾਹ ਹੋਣੀ ਚਾਹੀਦੀ ਭਾਵੇਂ ਲਾਲ ਹੋਵੇ ਭਾਵੇਂ ਚਿੱਟੀ ਹੋਵੇ। ਤੇ ਛਕਣੇ ਪ੍ਰਸ਼ਾਦੇ। ਤੇ ਅੱਜ ਦੀ ਰਾਈਡ ਬਹੁਤ ਸ਼ਾਨਦਾਰ ਰਹੀ ਹੈ। ਧੁੱਪ ਬਹੁਤ ਤੇਜ਼ ਸੀਗੀ ਪਰ ਮੁੰਡਿਆਂ ਨੇ ਹੌਸਲਾ ਨਹੀਂ ਹਾਰਿਆ, ਬਹੁਤ ਵਧੀਆ ਰਾਈਡ ਕੀਤੀ ਅੱਜ। ਤੇ ਮਹਾਰਾਜ ਦੀ ਕਿਰਪਾ ਨਾਲ ਅਸੀਂ ਅੱਜ ਆਪਣੇ ਮਿੱਥੇ ਟੀਚੇ ਦੇ ਟਾਈਮ ਨਾਲ ਪਹੁੰਚ ਗਏ ਹਾਂ। ਤੇ ਕੱਲ੍ਹ ਨੂੰ ਫੇਰ ਆਪਾਂ ਨਵਾਂ ਸਫ਼ਰ ਸ਼ੁਰੂ ਕਰਨਾ ਹੈ। ਤੇ ਅੱਜ ਦਾ ਜਿਹੜਾ ਸਫ਼ਰ ਹੈ ਉਸ ਦੀ ਆਪਾਂ ਇੱਥੇ ਸਮਾਪਤੀ ਕਰਦੇ ਹਾਂ। ਅੱਜ ਦੇ ਵਲੋਗ ਦੀ ਸਮਾਪਤੀ ਇੱਥੇ। ਕੱਲ੍ਹ ਨੂੰ ਆਪਾਂ ਨਵਾਂ ਸਫ਼ਰ, ਨਵੀਂ ਸਵੇਰ ਤੇ ਨਵੇਂ ਰਾਹਾਂ ਦੇ ਨਵੇਂ ਤਜਰਬਿਆਂ ਨਾਲ ਤੁਹਾਨੂੰ ਫੇਰ ਮਿਲਾਂਗੇ। ਤਦ ਤੱਕ ਲਈ ਸਤਿ ਸ੍ਰੀ ਅਕਾਲ।